ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gurpreet Ghuggi. ਰੋਂਦੀ ਕਿਉਂ ਨਹੀਂ ਭਾਰਤ ਮਾਤਾ, ਤੇਰਾ ਮਿੱਟੀ ਰੁਲ ਗਿਆ ਅੰਨਦਾਤਾ। ਗੱਲ ਡੁੱਬ ਮਰਨ ਲਈ ਛੋਟੀ ਨਹੀਂ, ਕਿਸਾਨ ਦੇ ਘਰ ਵਿੱਚ ਰੋਟੀ ਨਹੀਂ। Punjab ਦੀ ਪਹਿਚਾਨ ਕਿਸਾਨ ਸੀ। ਜਦੋਂ ਖੁਸ਼ਹਾਲੀ ਦੀ ਗੱਲ ਆਉਂਦੀ ਸੀ, ਹਰਿਆਲੀ ਦੀ ਗੱਲ ਆਉਂਦੀ ਸੀ, ਗੀਤਾਂ 'ਚ ਵੀ ਜਦੋਂ ਜ਼ਿਕਰ ਆਉਂਦਾ ਸੀ ਤੇ ਉਦੋਂ Punjab ਦੀ ਹਰਿਆਲੀ ਦੀ ਗੱਲ, ਖੁਸ਼ਹਾਲੀ ਦੀ ਗੱਲ, ਕਿਸਾਨੀ ਦੀ ਗੱਲ ਚੱਲਦੀ ਸੀ। ਪਰ ਅੱਜ ਜਦੋਂ ਵੀ Punjab ਦਾ ਜ਼ਿਕਰ ਆਉਂਦਾ ਹੈ, ਆਉਂਦਾ ਤਾਂ ਫਿਰ ਕਿਸਾਨ ਕਰਕੇ ਹੀ ਹੈ, ਪਰ ਕਿਸਾਨ ਦੀ ਖੁਦਕੁਸ਼ੀ ਕਰਕੇ। ਜਿਹੜੇ ਕਿਸਾਨ ਨੇ ਕਰੋੜਾਂ ਜ਼ਿੰਦਗੀਆਂ ਨੂੰ ਜ਼ਿੰਦਗੀ ਜਿਉਣ ਦਾ ਆਹਰ ਦਿੱਤਾ, ਸਾਨੂੰ ਅੱਜ ਇਸ ਗੱਲ ਤੇ ਬੜਾ ਅਫਸੋਸ ਹੈ ਕਿ ਅੱਜ ਉਹੀ ਕਿਸਾਨ ਆਪਣੇ ਖੇਤ ਦੇ ਵਿੱਚ ਜਿੱਥੇ ਸਾਡੇ ਲਈ ਜ਼ਿੰਦਗੀ ਉਗਾਉਂਦਾ ਸੀ, ਅੱਜ ਉਹਦੇ ਵਾਸਤੇ ਉੱਥੇ ਮੌਤ ਉੱਗ ਰਹੀ ਹੈ। ਜਿਹੜੀ ਪੱਗ ਕਦੇ ਕਿਸਾਨ ਦੇ ਸਿਰ ਦਾ ਤਾਜ ਹੁੰਦੀ ਸੀ, ਸਿਰ ਤੇ ਤੁਰਲਾ, ਮੋਢੇ ਤੇ ਸ਼ਮਲਾ ਹੁੰਦਾ ਸੀ, ਅੱਜ ਉਹੀ ਪੱਗ ਉਹਦੇ ਵਾਸਤੇ ਫਾਂਸੀ ਦਾ ਫੰਦਾ ਬਣ ਰਹੀ ਹੈ। ਅੱਜ ਜਦੋਂ ਅਸੀਂ ਆਪਣੇ ਘਰਾਂ 'ਚ ਬੈਠੇ ਕਿਸਾਨ ਦੇ ਪੈਦਾ ਕੀਤੇ ਲਵਾਜ਼ਮਾਤ ਖਾ ਰਹੇ ਹੁੰਨੇ ਆ, ਕਣਕ, ਚੌਲ, ਫਲ, ਫਰੂਟ, ਸਬਜ਼ੀਆਂ ਦਾ ਆਨੰਦ ਮਾਣ ਰਹੇ ਹੁੰਨੇ ਆ, ਮਿੱਠਾ ਗੁੜ ਖਾ ਰਹੇ ਹੁੰਨੇ ਆ, ਉਦੋਂ ਆਪਣੇ ਖੇਤ ਦੇ ਵਿੱਚ ਕਿਸਾਨ ਸਲਫਾਸ ਖਾ ਰਿਹਾ ਹੁੰਦਾ। ਇਸ ਤੋਂ ਬੁਰੀ ਹਾਲਤ Punjab ਦੀ ਅਸੀਂ ਕਦੇ ਇਮੇਜਿਨ ਨਹੀਂ ਕਰ ਸਕਦੇ, ਤੁਸੀਂ ਤਸੱਵੁਰ ਨਹੀਂ ਕਰ ਸਕਦੇ ਕਿ ਕਿਸ ਤਰ੍ਹਾਂ ਦਾ ਅੱਜ Punjab ਦੇ ਵਿੱਚ ਮਾਹੌਲ ਹੈ। ਸੋ ਹੋਰ ਵੀ ਬੜੀਆਂ ਪ੍ਰੋਬਲਮਸ ਨੇ। ਕਿਸਾਨ ਦੀ ਗੱਲ ਅੱਜ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਅਸੀਂ ਯੂਥ ਮੈਨੀਫੈਸਟੋ ਰਿਲੀਜ਼ ਕੀਤਾ, Punjab ਦਾ ਸਾਰਾ ਯੂਥ ਪੱਬਾਂ ਭਾਰ ਹੋ ਗਿਆ ਔਰ aam aadmi party ਦੀ ਇਸ ਪਹਿਲ ਦੇ ਵਿੱਚ, ਇਸ ਇੱਕ ਉੱਦਮ ਦੇ ਵਿੱਚ ਸਾਡੇ ਨਾਲ ਜੁੜ ਗਿਆ। ਤੁਹਾਡਾ ਸਾਰਿਆਂ ਦਾ ਉਹਦੇ ਲਈ ਬਹੁਤ ਧੰਨਵਾਦ। ਕੰਵਰ ਸੰਧੂ ਸਾਹਿਬ ਦੀ ਅਗਵਾਈ ਦੇ ਵਿੱਚ ਟੀਮ ਅੱਜ ਯੂਥ ਮੈਨੀਫੈਸਟੋ ਤੋਂ ਬਾਅਦ ਨਵਾਂ ਸਟੈਪ ਉਹਨਾਂ ਨੇ ਚੜ੍ਹਿਆ, ਕਿਸਾਨ ਮੈਨੀਫੈਸਟੋ ਤਿਆਰ ਕੀਤਾ। ਔਰ ਪ੍ਰੋਸੀਜਰ ਬੜਾ ਕਮਾਲ ਦਾ ਹੈ ਕਿ ਅਸੀਂ ਆਪਣੇ ਏਸੀ ਡਰਾਇੰਗ ਰੂਮ ਦੇ ਵਿੱਚ ਬਹਿ ਕੇ ਕਿਸਾਨਾਂ ਲਈ ਬਾਕੀ ਪਾਰਟੀਆਂ ਵਾਂਗੂ ਲਿਖ ਕੇ ਕਿ ਕਿਸਾਨਾਂ ਨੂੰ ਆਹ ਦਿਆਂਗੇ, ਕਿਸਾਨਾਂ ਨੂੰ ਆਹ ਚੀਜ਼ ਦਿਆਂਗੇ, ਉਹਦੇ ਨਾਲੋਂ ਬਿਹਤਰ ਹੈ ਕਿ ਕਿਸਾਨਾਂ ਦੇ ਕੋਲ ਜਾਓ। ਕਿਸਾਨਾਂ ਦੇ ਨਾਲ ਅਸੀਂ ਬੇਸ਼ੁਮਾਰ ਜਗ੍ਹਾ ਤੇ ਜਾ ਕੇ ਡਾਇਲੋਗ ਕੀਤਾ, ਕਿਸਾਨਾਂ ਤੋਂ ਉਹਨਾਂ ਦੀਆਂ ਪ੍ਰੋਬਲਮਸ ਪੁੱਛੀਆਂ, ਉਹਨਾਂ ਕੋਲੋਂ ਹੱਲ ਵੀ ਪੁੱਛੇ। ਜਿਹਨੂੰ ਪ੍ਰੋਬਲਮ ਪਤਾ ਹੁੰਦੀ, ਉਹਨੂੰ ਹੱਲ ਵੀ ਪਤਾ ਹੁੰਦੇ ਨੇ ਕਿ ਇਸ ਚੀਜ਼ ਨੂੰ ਅਗਰ ਇਦਾਂ ਕਰ ਦਿੱਤਾ ਜਾਏ ਤਾਂ ਸਾਡੀ ਜ਼ਿੰਦਗੀ ਸੁਖਾਲੀ ਹੋ ਸਕਦੀ ਹੈ। ਉਹ ਸਾਰੇ ਇੱਕ ਲੰਮੇ ਘੋਲ ਤੋਂ ਬਾਅਦ, ਸੰਘਰਸ਼ ਤੋਂ ਬਾਅਦ ਜੋ ਮੈਨੀਫੈਸਟੋ ਸਾਹਮਣੇ ਆਇਆ, ਉਹਨੂੰ ਸਾਡੇ ਮਾਣਯੋਗ Convener aam aadmi party ਦੇ ਸ਼੍ਰੀ Arvind Kejriwal, ਸੀਐਮ ਦਿੱਲੀ, ਖੁਦ ਰਿਲੀਜ਼ ਕਰਨ ਆ ਰਹੇ ਨੇ ਜੀ 11 ਸਤੰਬਰ। ਹੁਣ ਤਾਂ ਕੱਲ੍ਹ ਦੀ ਗੱਲ ਹੀ ਹੈ, 11 ਸਤੰਬਰ ਨੂੰ ਬਾਘਾ ਪੁਰਾਣਾ ਵਿਖੇ 2 ਵਜੇ ਨਵੀਂ ਦਾਣਾ ਮੰਡੀ 'ਚ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਰੇ ਰਲ ਕੇ ਆਈਏ, ਲੱਖਾਂ ਦੀ ਤਾਦਾਦ ਦੇ ਵਿੱਚ ਆ ਕੇ ਸ਼੍ਰੀ Arvind Kejriwal ਔਰ aam aadmi party ਦੀ ਸਟਰੈਂਥ ਬਣੀਏ ਔਰ ਕਿਸਾਨ ਮੈਨੀਫੈਸਟੋ ਰਿਲੀਜ਼ ਕਰੀਏ ਤੇ ਕਿਸਾਨ ਦੀ ਬਦਲਦੀ ਤਕਦੀਰ ਦੇ ਸਾਰੇ ਗਵਾਹ ਬਣੀਏ। ਭੁੱਲਿਓ ਨਾ, 11 ਸਤੰਬਰ 2 ਵਜੇ ਦੁਪਹਿਰ ਨੂੰ ਨਵੀਂ ਦਾਣਾ ਮੰਡੀ ਬਾਘਾ ਪੁਰਾਣਾ, ਅਰੇ ਮੋਗੇ ਦੇ ਨਜ਼ਦੀਕ ਹੈ ਜੀ। ਬੜੀ ਮਿਹਰਬਾਨੀ।